ਮਾਤਾ, ਹੱਥ ਨਹੀਂ ਜੋੜਨੀ, ਆਹ ਹੱਥ ਇੱਥੇ ਰੱਖੋ ਸਿਰ ਤੇ।
ਨਹੀਂ।
ਉਹ ਨਹੀਂ, ਉਹ ਇੱਥੇ ਇੱਥੇ ਇੱਥੇ। 50,000 ਮਾਤਾ ਨੂੰ ਦੋ ਵੀ।
ਗਾਂ ਹੈਗੀ ਸੀ, ਉਹ ਵੀ ਛੱਡ ਦਿੱਤੀ।
ਭੇਜਾਂ ਗਾਂ? ਗਾਂ ਭੇਜਾਂ?
ਮੱਝ ਚਾਹੀਦੀ ਹੈ, ਗਾਂ ਚਾਹੀਦੀ ਆ?
ਹਾਂ, ਗਾਂ ਭੇਜੂਗਾ, ਮਰਜ਼ੀ ਗਿਆ ਪੋਤੇ ਆ ਤੇਰੇ, ਦੋ ਗਾਇਆਂ ਭੇਜ ਦੋ।
ਮੱਝ ਚਾਹੀਦੀ, ਗਾਵਾਂ ਤੇ। ਬਾਥਰੂਮ ਨੂੰ ਢਹਿ ਗਏ ਆ, ਕੰਧਾਂ ਢਹਿ ਗਈਆਂ, ਕੋਠੇ ਡੰਗਰਾਂ ਵਾਲੇ ਢਹਿ ਗਏ ਆ, ਬੜਾ ਨੁਕਸਾਨ ਹੋਇਆ।
ਬੈਗ ਲੱਦੇ ਹੋਏ ਆ, ਖਾਲੀ ਕਰਕੇ ਜਾਣੇ ਆ। ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਨੀ। ਆ ਲਓ।
ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ਼੍ਰੀ ਅਕਾਲ ਬੀਬੀ, ਸਤਿ ਸ਼੍ਰੀ ਅਕਾਲ।
ਠੀਕ ਹੋ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਆਂਟੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੀਬੀ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ। ਆਇਓ, ਆਇਓ। ਕਿੰਨਾ ਕੁ ਨੁਕਸਾਨ ਆ?
ਹੁਣੀ ਪਾਟਿਆ ਜੀ ਇਹ, ਹੁਣੀ ਪਾਟਿਆ ਸਾਰਾ ਇਹ। ਕਿੰਨਾ ਕਿੰਨਾ ਕੁ ਨੁਕਸਾਨ ਆ ਜੀ? ਕਿੰਨਾ ਕੁ ਨੁਕਸਾਨ ਆ ਮਾਂ?
ਬੇਟਾ, ਬਾਥਰੂਮ ਨੂੰ ਢਹਿ ਗਏ ਆ, ਕੰਧਾਂ ਢਹਿ ਗਈਆਂ, ਕੋਠੇ ਡੰਗਰਾਂ ਵਾਲੇ ਢਹਿ ਗਏ ਆ, ਬੜਾ ਨੁਕਸਾਨ ਹੋਇਆ।
ਤਰੇੜਾਂ ਤਰੂੜਾਂ ਜਾਂ ਉਧਰ ਕੰਧ ਡਿੱਗੀ, ਹੁਣ ਡਿੱਗੀ?
ਕੋਠਾ ਡਿੱਗਾ। ਹਾਂਜੀ।
ਪਾਣੀ ਸੀ ਮਾਤਾ ਹੁਣ ਇੱਥੇ?
ਪਾਣੀ ਨਾਲ 6-6 ਫੁੱਟ ਪਾਣੀ ਵਗ ਗਿਆ ਹਾਂਜੀ, ਇੱਥੇ ਨਾਲ ਨਾਲ ਸਾਡੇ ਘਰ ਨਹੀਂ ਚੜਿਆ ਪਾਣੀ।
ਇੱਥੇ? ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਬਾਥਰੂਮ ਢਹਿ ਗਏ ਆ। ਵੇਖ ਲਓ, ਆਹ ਉਮਰ ਜਿਹੜੀ ਮੇਰੀ ਕਿਤੇ ਪਾਸੇ ਜਾਣ ਦੀ ਨਹੀਂ ਗੀ, ਨਹਾਉਣ ਤੋਂ ਤੰਗ ਹੋ ਗਏ ਆ।
ਕਿੰਨੇ ਘਰ ਆ? ਕਿੰਨੇ ਘਰ ਆ ਮਾਤਾ?
ਇੱਕੋ ਘਰ ਮੇਰਾ।
ਪਹਿਲੀ 4-5 ਕਿੱਲੇ ਹੈਗੀ ਸੀ ਤੇ ਰੇਤਾ ਹੀ ਪਏਗੀ ਨਾ ਮੇਰਾ
ਨਹੀਂ, ਆਪਣਾ ਆਪਣਾ ਇੱਕੋ ਘਰ ਨਹੀਂ?
ਨਾ।
ਨਹੀਂ, ਇਹ ਇਹ ਬੰਡਾਲਿਓ ਆਈ ਆ।
ਮੈਂ ਤਾਂ ਬੰਡਾਲਿਓ ਆਈ ਆ। ਮੇਰੇ ਕੋਲ ਤਾਂ ਆਧਾਰ ਕਾਰਡ।
ਇਹ ਇੱਕ ਘਰ ਹੈ, ਇਹ ਪਹਿਲਾ ਘਰ ਹੈ।
ਇਹ ਘਰ ਆ ਇੱਕ ਤੇ ਦੋ ਘਰ ਉਧਰ ਆ ਸਾਡੇ।
ਤੇ ਨਾ ਮੇਰਾ ਬੰਦਾ ਤੇ
ਚਲੋ ਬਾਈ ਜੀ, ਲੱਖ ਲੱਖ ਰੁਪਇਆ ਫੜਾਓ।
ਨਾ ਹੀ ਕਾਕਾ ਹੈ ਮੇਰੇ ਕੋਲ।
ਮਾਤਾ, ਹੱਥ ਨਹੀਂ ਜੋੜਨੀ, ਆਹ ਹੱਥ ਇੱਥੇ ਰੱਖੋ ਸਿਰ ਤੇ।
ਨਹੀਂ।
ਉਹ ਨਹੀਂ, ਉਹ ਇੱਥੇ ਇੱਥੇ ਇੱਥੇ। 50,000 ਮਾਤਾ ਨੂੰ ਦੋ ਵੀ।
ਖੜ ਜਾ।
ਜੀਂਦਾ ਰਹੋ ਪੁੱਤ, ਤੇਰੀ ਵੱਡੀ
ਤੇ ਆਈ ਆ ਤੇ ਫਿਰ ਬਗਾਨੇ ਬੂਹੇ ਤੇ ਰਹਿਣਾ ਬੜਾ ਔਖਾ ਹੈ।
ਪੰਜਾਬ ਤੁਹਾਡੇ ਨਾਲ ਆ, ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਨੀ। ਆ ਲਓ, ਆ ਲਓ।
ਤਾਂ ਇੱਕ ਪਰਿਵਾਰ ਨੂੰ ਮਦਦ ਕਰ ਰਹੇ ਆ Mankirt Aulakh.
ਵੀਰੇ ਜੀ, ਇੱਧਰ ਵੀ।
10 ਲੱਖ ਰੁਪਏ।
ਹਾਂਜੀ।
ਆ 50।
ਇੱਧਰ 50,000 ਮਾਤਾ ਨੂੰ।
ਲੋ ਜੀ।
ਜੱਫੀ ਪਾ ਕੇ ਸਿਰ ਤੇ ਹੱਥ ਰੱਖੋ, ਸਿਰ ਤੇ ਇਹ।
ਜੀਂਦਾ ਰਹੋ ਪੁੱਤ।
ਚੜ੍ਹਦੀ
ਤੇਰੀ ਵੱਡੀ ਉਮਰ ਹੋਵੇ, ਤੇ ਜੀਂਦਾ ਰਹੋ।
ਪੰਜਾਬ ਨਾਲ ਹੈ ਬੀਬੀ, ਬਸ ਰੋਣਾ ਨਹੀਂ ਹੈ।
ਹਾਂਜੀ।
ਦਿਲ ਘਬਰਾਉਣਾ ਨਹੀਂ, ਤੁਹਾਡੇ ਨਾਲ ਖੜੇ ਆ। ਸਾਡੀ ਟੀਮ ਤੁਹਾਨੂੰ ਨੰਬਰ ਦੇ ਕੇ ਜਾਊਗੀ। ਕੋਈ ਹੋਰ ਵੀ ਬੀਬੀ ਲੋੜ ਹੈ, ਤੁਹਾਡੇ ਨਾਲ ਖੜੇ ਆ। ਠੀਕ ਹੈ ਬੀਬੀ?
ਪੰਜਾਬ ਤੁਹਾਡੇ ਨਾਲ ਖੜਾ ਹੈ।
ਰੋਣਾ ਨਹੀਂ ਬੀਬੀ, ਰੋਣਾ ਨਹੀਂ।
ਰੋ ਕਿਉਂ ਰਹੇ ਹੋ?
ਰੋਣਾ ਨਹੀਂ।
ਰੋ ਕਿਉਂ ਰਹੇ ਹੋ?
ਹਾਂ।
ਮਨੀ ਬਾਈ, ਪਸ਼ੂ ਪੁੱਛਿਆ,
ਪਸ਼ੂਆਂ ਦਾ।
ਮੱਝ ਗਾਂ ਹੈਗੀ ਆ?
ਚਾਹੀਦੀ ਕੋਈ ਗਾਂ?
ਗਾਂ ਹੈਗੀ ਸੀ, ਉਹ ਵੀ ਛੱਡ ਦਿੱਤੀ।
ਇੱਕ ਗਾਂ ਲਿਖ ਲਓ ਵੀ।
ਸਾਹਮਣੇ।
ਭੇਜਾਂ ਗਾਂ? ਗਾਂ ਭੇਜਾਂ?
ਮੱਝ ਚਾਹੀਦੀ ਹੈ, ਗਾਂ ਚਾਹੀਦੀ ਆ?
ਹਾਂ, ਗਾਂ ਭੇਜੂਗਾ, ਮਰਜ਼ੀ ਗਿਆ ਪੋਤੇ ਆ ਤੇਰੇ।
ਮੱਝ ਚਾਹੀਦੀ, ਗਾਵਾਂ ਤੇ।
ਇੱਕ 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 ਇੱਧਰ ਮਾਤਾ ਨੂੰ ਲਿਖ।
ਦੋ ਲਿਖ ਲਓ ਵੀਰੇ।
ਦੋ ਗਾਇਆਂ ਭੇਜ ਦੋ ਬੀਬੀ, ਤੇਰੇ ਕੋਲ ਭੇਜ ਦੂੰਗੇ, ਅੱਗੇ ਪਹੁੰਚਾ ਦਿਓ ਤੁਸੀਂ। ਦੋ ਗਾਇਆਂ ਆਉਂਗੀਆਂ ਤੁਹਾਡੇ ਕੋਲ।
ਦੋ ਮਾਤਾ ਕੋਲ ਭੇਜ, ਮਾਤਾ ਕੋਲੋਂ ਲੈ ਜਿਓ।
ਤੁਸੀਂ ਉਰੇ ਤੇ ਲੈ ਜਿਓ।
ਇੱਥੇ ਮੈਂ ਗੁੱਡੀ ਕੋਲ ਆਈ ਹੋਈ।
ਹਾਂ, ਬਾ ਉਰੋਂ ਲੈ ਜਿਓ ਫਿਰ, ਠੀਕ ਹੈ।
ਪਾਣੀ ਤਾਂ ਥੱਲੇ ਹੋ ਗਿਆ।
ਉਹ ਜੀ ਪੈਲੀ ਹੁਣ ਠੇਕੇ ਵੀ ਕੋਣੀ ਲੈਂਦਾ।
ਇਹ ਵਿਚਾਰੀ ਇੱਥੇ ਰਹਿੰਦੀ ਆ ਨਾ,
ਹਾਂ, ਨੁਕਸਾਨ ਤਾਂ ਦੇਖੋ, ਜਿਹੜਾ ਨੁਕਸਾਨ ਤਾਂ ਹਜੇ ਥੋੜੇ ਦਿਨਾਂ ਬਾਅਦ ਹੋ ਰਿਹਾ ਰਹੂਗਾ।
ਧੀ ਕੋਲੇ ਆਈ ਆ।
ਅਸੈਸਮੈਂਟ ਹੋਣ ਲੱਗਣੀ ਹੈ।
ਹਾਂ, ਹਜੇ ਤਾਂ ਜਦੋਂ ਥੱਲੇ ਜਾਊ ਪਾਣੀ, ਹਜੇ ਤਾਂ ਚੀਜ਼ਾਂ।
ਮਨਕੀਰਤ ਭਾਈ, ਇੱਕ ਚੀਜ਼ ਆ, ਜਦੋਂ ਪਾਣੀ ਆਇਆ ਉਦੋਂ ਬਹੁਤ ਸਾਰੇ ਲੋਕ ਸੀਗੇ ਗਰਾਊਂਡ ਤੇ।
ਹਾਂਜੀ
ਅਸਲ ਲੋਕਾਂ ਨੂੰ ਮੈਂ ਕਹਿੰਦਾ ਕਿ ਤੁਹਾਡੇ ਵੱਲੋਂ ਵੀ ਅਪੀਲ ਹੋਣੀ ਚਾਹੀਦੀ ਕਿ ਹੁਣ ਲੋਕਾਂ ਨੂੰ ਆਉਣਾ ਚਾਹੀਦਾ ਗਰਾਊਂਡ
ਵਿਕਰਮ ਵੀਰੇ, ਹੁਣ ਆਪਾਂ ਦੇਖ ਲਓ ਸਵੇਰ ਦੇ ਆਪਾਂ ਨਿਕਲੇ ਆ ਹਨਾ, ਜੋ 4 ਮੈਂ ਨਹੀਂ ਸਾਰੇ ਮੈਂ ਦੱਸਦਾ
ਨਹੀਂ ਆ ਰਹੇ ਆ ਵੀਰੇ, ਸਾਰੇ ਆ ਰਹੇ।
ਹੋਣੀ ਚਾਹੀਦੀ। ਹਾਂ,
ਇਹ ਜਦ ਆਪਾਂ 4 ਵਜੇ ਮੈਂ ਸਵੇਰੇ ਉੱਠਿਆ, 6 ਵਜੇ ਇੱਥੋਂ ਚੱਲ ਪਏ ਆ। ਹੁਣ ਟਾਈਮ ਕੀ ਹੋ ਗਿਆ? 6 ਤੋਂ 6, 6:30 ਹੋ ਗਏ, 12 ਘੰਟੇ ਹੋ ਗਏ। ਠੀਕ ਆ। ਕੱਲ ਵੀ ਆਪਾਂ ਸਾਰਾ ਦਿਨ ਇੱਥੇ ਆ, ਪਰਸੋਂ ਦਾ ਦਿਨ ਵੀ ਇੱਥੇ ਆ। ਠੀਕ ਆ। ਬੈਗ ਲੱਦੇ ਹੋਏ ਆ, ਆਪਾਂ ਖਾਲੀ ਕਰਕੇ ਜਾਣੇ ਆ। ਪੈਸਾ ਉੱਥੇ ਜਾਵੇ ਜਿੱਥੇ ਪ੍ਰੋਪਰ ਨੀਡ ਆ, ਜਿੱਥੇ, ਕਿਉਂਕਿ ਬਹੁਤ ਹੱਕ ਦੀ ਬੜੀ ਮਿਹਨਤ ਦੀ ਕਮਾਈ ਆ।
ਜੀਂਦਾ ਰਹੋ ਪੁੱਤ, ਤੇਰੀ ਲੰਮੀ ਉਮਰ ਹੋਵੇ।
ਮੈਂ ਨਹੀਂ ਕਹਿੰਦਾ ਵੀ ਕਿਤੇ ਕਿਉਂਕਿ ਆਪਣੇ ਤੋਂ ਕੀ ਸਾਰੇ ਆਪਣੇ ਤੋਂ ਰਿਹਾ ਨਹੀਂ ਜਾਂਦਾ।
ਗਰੀਬਾਂ ਦਾ ਸਹਾਰਾ ਪੁੱਤ ਤੂੰ।
ਠੀਕ ਆ। ਆਪਾਂ ਇਹ ਵੀ ਮਾਤਾ ਉਵੇਂ ਆ, ਕਿਉਂਕਿ ਆਪਾਂ ਜਿਵੇਂ ਆਪ ਘਰੇ ਨਹੀਂ ਕੋਈ ਚੀਜ਼ ਲੈਣੀ ਹੁੰਦੀ, ਕਦੇ LCD ਲੈਣੀ ਆ ਕੋਈ ਚੀਜ਼, ਆਪਾਂ ਬਿੱਲ ਥੋੜ੍ਹੀ ਵੇਖਦੇ ਆ। ਦੁਕਾਨਦਾਰ ਕਹਿੰਦਾ ਵੀ ਇੰਨੇ ਦੀ ਆ, ਮੈਂ ਤਾਂ ਆਪਾਂ ਤਾਂ ਕਹਿੰਦਾ 10,000 ਤੂੰ ਹੋਰ ਫਾਲਤੂ ਲੈ ਲੈ, ਛੇਤੀ ਪੈਕ ਕਰ। ਕੁਛ ਵੀ ਚੀਜ਼ ਆਪਣਾ ਸਟਾਈਲ ਆ। ਆ ਫੋਨ ਸੀ ਕੱਲ੍ਹ, ਕਹਿੰਦਾ ਫੋਨ ਕਿੰਨੇ ਦਾ? ਕਹਿੰਦਾ ਜੀ ਇੰਨੇ ਦਾ। ਕਹਿੰਦਾ ਪਰ ਭਾਜੀ ਅੱਜ ਨਹੀਂ ਮਿਲਣਾ। ਮੈਂ ਕਿਹਾ ਹਫ਼ਤੇ ਤੱਕ ਮਿਲੂਗਾ ਹਨਾ।
ਹਫ਼ਤੇ ਤੱਕ ਮਿਲੂਗਾ।
ਮੈਂ ਕਿਹਾ 30-40 ਹਜ਼ਾਰ ਉੱਤੇ ਫੜ। ਉਹ ਕਹਿੰਦਾ ਲੈ ਜਾਓ। ਮੇਰਾ ਸਟਾਈਲ ਆ ਇਹ, ਠੀਕ ਆ।
ਹਾਂਜੀ ਹਾਂਜੀ
ਹੁਣ ਉਹ ਸਟਾਈਲ ਇਹ ਆਪਣਾ ਪਰਿਵਾਰ ਆ, ਠੀਕ ਆ ਵੀ।
ਹਾਂਜੀ।
ਇਹ ਮਦਦ ਵੀ ਉਸੇ ਸਟਾਈਲ 'ਚ ਹੋ ਰਹੀ ਹੈ।
ਹਾਂ, ਇਹ ਸਟਾਈਲ ਆਪਣਾ ਬੰਦਾ ਉਹ ਕਲਾਕਾਰ ਕਾਹਦਾ ਜਿਹੜਾ ਮੁੱਖ ਤੇ ਉਹ ਕਹਿੰਦਾ ਨਾ ਸਮਾਈਲ ਛੱਡ ਜੇ, ਬੰਦਾ ਕਾਹਦਾ ਜਿਹੜਾ ਸਟਾਈਲ ਛੱਡ ਜੇ। ਸੋ ਇਹ ਆਪਣਾ ਪਰਿਵਾਰ ਆ, ਆਪਣਾ ਸਾਰਾ ਸਿਸਟਮ ਆ। ਮੈਂ ਤੁਹਾਨੂੰ ਇੱਕੋ ਹੀ ਚੀਜ਼ ਕਹਿੰਦਾ, ਬੜੀ ਮਿਹਨਤ ਦੀ ਕਮਾਈ ਆ ਵੀ ਆਹ ਦੇਖੋ ਇੱਥੇ ਲੋੜ ਆ, ਠੀਕ ਆ, ਇੱਥੇ ਉਹ ਕਮਾਈ ਉੱਥੇ ਯੂਜ਼ ਹੋਵੇ। ਆਪਾਂ ਜਿਵੇਂ ਕਈ ਹੁਣ ਵਿੱਚ ਰਾਹ 'ਚ ਕਹਿ ਦਿੰਦੇ ਆ ਬਾਂਹ ਫੜ ਕੇ ਵੀ ਸਾਨੂੰ ਪੈਸੇ ਦਿਓ ਪੈਸੇ, ਹਨਾ ਵੀ ਆਪਾਂ ਰਾਈਟ ਵਿਕਰਮ ਘਰ ਲੱਭੋ ਜਿੱਥੇ ਵਾਕਈ ਲੋੜ ਆ। ਹਾਂ, ਉੱਥੇ ਕੋਈ ਲੱਖ, 2 ਲੱਖ, 5 ਲੱਖ, 10 ਲੱਖ, ਠੀਕ ਆ, 5-5 ਲੱਖ ਤੱਕ ਤਾਂ ਵੀ ਪਿੱਛੇ ਆਪਾਂ ਕੀਤੇ ਤਾਂ ਆਪਾਂ ਨੂੰ ਕੋਈ ਪਰਵਾਹ ਨਹੀਂ, ਠੀਕ ਆ। ਕੱਲ੍ਹ ਦਾ ਦਿਨ ਵੀ ਹੁਣ ਤੁਹਾਨੂੰ ਮੇਰੀ ਬੇਨਤੀ ਹੈ ਵਿਕਰਮ ਜੀ, ਵਿਕਰਮ ਮੈਂ ਤੁਹਾਨੂੰ ਦੱਸਦਾ ਮੇਰਾ ਬਹੁਤ ਘੈਂਟ ਭਰਾ ਆ, ਮੇਰਾ ਵੀਰ ਆ। ਕੱਲ੍ਹ ਦਾ ਦਿਨ ਵਿਕਰਮ ਵੀਰੇ ਤੁਸੀਂ ਹਾਂ ਇੱਥੇ ਨਾਲ, ਕਿਉਂਕਿ ਆਪਾਂ ਰਲ ਮਿਲ ਕੇ ਹੀ, ਠੀਕ ਆ, ਆਪਾਂ ਨਿਭਾਈਏ ਸੇਵਾ, ਠੀਕ ਆ।
ਬਿਲਕੁਲ ਬਿਲਕੁਲ, ਨਾਲ ਆ ਬਾਈ, ਬਿਲਕੁਲ ਬਿਲਕੁਲ।
ਮਾਤਾ
ਜੀਂਦਾ ਰਹੋ ਪੁੱਤ, ਤੇਰੀ ਲੰਮੀ ਉਮਰ ਹੋਵੇ।
ਨਾ ਚੜ੍ਹਦੀ ਕਲਾ, ਤੁਹਾਡੀਆਂ ਲੰਮੀਆਂ ਉਮਰਾਂ ਤੁਹਾਡੀਆਂ।
ਭੈਣੇ ਤੁਸੀਂ ਵੀ ਕੋਈ ਸ਼ਾਰਟ ਲਿਸਟ ਕਰੋ ਘਰ, ਜੇ ਕੋਈ ਤੁਸੀਂ ਦੇਖਿਆ ਹੋਇਆ ਸਾਨੂੰ
ਤੇ ਮੇਰੀ ਗੱਲ ਸੁਣੋ,
ਮਾਤਾ, ਇਸ
ਲੈ ਕੇ ਜਾਓ।
ਹਲਵਾ
ਤੋਂ ਪਹਿਲਾਂ ਵੀ ਕੋਈ ਆਇਆ ਤੁਹਾਡੇ ਕੋਲੇ ਕਿ ਨਹੀਂ ਆਇਆ? ਮਦਦ ਲਈ ਆਇਆ ਕੋਈ ਇਸ ਤੋਂ ਪਹਿਲਾਂ ਕਿ ਨਹੀਂ?
ਹਾਂਜੀ, ਕੋਈ ਆਉਂਦੇ ਆ, ਵੀਡੀਓ ਪਾ ਕੇ ਚਲੇ ਜਾਂਦੇ ਆ, ਆਉਂਦੇ ਨਹੀਂ, ਪੈਸੇ ਦੀ ਮਦਦ ਨਹੀਂ ਕੀਤੀ।
ਕੋਈ ਪੈਸੇ ਦੀ ਕੋਈ ਮਦਦ ਨਹੀਂ ਕਿਸੇ ਨੇ ਕਰੀ?
ਮਾਤਾ ਹੁਣ ਸਾਰੇ ਆਉਣਗੇ, ਮੈਂ ਆ ਗਿਆ, ਪੰਜਾਬ ਤੁਹਾਡੇ ਨਾਲ ਆ ਬਸ।
ਬੀਬੀ ਸਾਰੇ ਆਉਂਗੇ ਭੈਣੇ।
ਇਹ ਕਿਹੜੇ ਇਲਾਕੇ ਕਿਹੜੇ ਚ ਖੜੇ, ਮਾੜਾ ਜਿਹਾ ਇਹ ਵੀ ਦੱਸ ਦਿਓ।
ਆਪਣਾ ਬੀਬੀ ਤੁਹਾਡੇ ਕੋਲ ਨੰਬਰ ਨੋਟ ਕਰ ਲੈਣਾ, ਤੁਹਾਡੇ ਕੋਲ ਹੋਰ ਵੀ ਜਿੰਨੇ ਕੁ ਜੋਗੇ ਆ
ਕਿਹੜਾ?
ਇੱਕ ਨਾ ਮੈਨੂੰ ਪਾਣੀ ਚਾਹੀਦਾ, ਮੈਂ ਪੈਰ ਧੋਣੇ ਬੀਬੀ।
ਹੋਰ ਭੇਜਾਂਗੇ ਸੇਵਾ।
ਉੱਥੇ ਖਾਇਆ ਵੀਰੇ,
ਕੋਈ ਪਾਣੀ ਕਿੱਥੇ ਆ?
ਇੱਧਰ ਕੋਨੇ 'ਚ, ਇੱਥੇ ਕੋਨੇ 'ਚ ਵੀਰੇ, ਉੱਥੇ ਕੋਨੇ 'ਚ।
ਵੀਰੇ।